ਆਪਣੇ ਠੇਕੇ ਤੇ ਜੀ, ਫੀਮ ਭੁੱਕੀ ਦੇ।
ਅੱਛਾ।
ਜਦ ਇਹਦੇ ਗੈਲ ਫੀਮ ਭੁੱਕੀ ਵੇਚਦੇ ਤੇ ਜੀ ਤੋਲ ਕੇ।
ਹਾਂ, ਇਹਦੇ ਤੇ।
ਹਾਂਜੀ।
ਸਪੈਸ਼ਲ ਕੰਡਾ ਹੈ।
ਹਾਂਜੀ, ਹਾਂਜੀ।
ਇਹ ਦੇਖ ਕਿੰਨਾ ਹਨਾ ਐਕੂਰੇਸੀ ਹੋਊ ਇਹਦੀ, ਵੀ ਫੀਮ ਤਾਂ ਅਕਸਰ ਤੋਲਿਆਂ 'ਚ ਹੀ ਜਾਣੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਕਿਵੇਂ ਤੋਲਦਾ ਹੋਊ?
ਇਹ ਪਹਿਲੀ ਥਰਮੋਸ ਆ ਜੀ, ਇਹ 1901 ਦੀ ਬਣੀ ਵੀ ਆ।
ਇਹਦੇ ਵਿੱਚ ਵੀ ਕੋਈ ਅੰਦਰ ਕੱਚ ਆ ਜਾਂ?
ਹਾਂ, ਇਹਦੇ ਹੈ ਪਿੱਤਲ ਦੀ ਆ ਜੀ ਇਹ। ਇਹਦੇ ਵਿੱਚ ਚਾਹ ਨਹੀਂ ਠੰਡੀ ਹੁੰਦੀ। ਇੱਕ ਤਾਂ ਖੁੱਲ੍ਹਦੀ ਹੈ ਉਰੇ ਤੇ। ਆਹ ਖੁੱਲ੍ਹ ਗਈ ਜੀ।
ਹਾਂਜੀ।
ਜਿਹਦੇ 'ਚ ਚੀਜ਼ ਪਾਉਣੀ ਆ ਜਾਂ ਆਪਾਂ ਨੇ ਕੱਢਣੀ ਆ ਜੀ, ਜਿੱਕਣ ਉੱਪਰ ਹੋਣਾ ਛੋਟੇ ਢੱਕਣ ਆ ਗਿਆ, ਉਰੇ ਤੇ ਲਹਿਦਾ ਖੁੱਲ੍ਹਣਾ।
ਅੱਛਾ, ਇੱਥੋਂ ਦੀ।
ਇਹ ਪੂਰੀ ਨਹੀਂ ਹੈਗੀ, ਇਹਦਾ ਗਲਾਸ ਖੋ ਗਿਆ। ਇਹਦੇ ਉੱਪਰ ਇੱਕ ਗਲਾਸ ਹੁੰਦਾ ਤਾ ਤੇ ਪੇਚ ਅੰਦਰ।
ਹਾਂ।
ਛੋਟਾ ਜਿਹਾ ਗਲਾਸ ਹੁੰਦਾ।
ਚਿਰਾਗ ਜੀ।
ਅਲਾਦੀਨ ਵਾਲਾ।
ਅਲਾਦੀਨ ਵਾਲਾ ਚਿਰਾਗ। ਇਹ ਤਾਂ ਮਤਲਬ ਕਿ ਕਿਸੇ ਕੰਮ ਆਉਂਦਾ ਸੀ ਜਾਂ ਉਂਝ ਹੀ?
ਹਾਂ, ਇਹ ਆਮ ਤੇ ਘਰਾਂ 'ਚ।
ਨਹੀਂ, ਇਹਦਾ ਕੰਮ ਕੀ ਲੈਂਦੇ ਹੁੰਦੇ ਸੀ?
ਤੇ ਦੀਵਾ ਬਾਲਦੇ ਤੇ।
ਅੱਛਾ, ਦੀਵਾ ਹੁੰਦਾ।
ਉਰੇ ਨੂੰ ਬੱਤੀ। ਅਸਲ 'ਚ ਨਾ ਕਿਆ ਗੱਲ ਆ, ਜਿਹੜੇ ਦੀਵੇ ਢੱਕਣ ਵਾਲੇ ਹੁੰਦੇ, ਉਹ ਤੇਲ ਘੱਟ ਖਾਂਦੇ ਆ। ਸਾਡੇ ਕੋਲ ਇੱਕ ਦੀਵਾ ਪਿਆ, ਉਹ ਪਿਆ ਉਹ ਛੋਟਾ ਜਿਹਾ ਕਾ।
ਹਾਂਜੀ।
12 ਘੰਟੇ ਚੱਲਦਾ।
ਚੱਕਿਓ ਜੀ, ਚੱਕਿਓ ਕਿਹੜਾ?
12 ਘੰਟੇ ਦੀਵਾ, ਪੂਰੇ 12 ਘੰਟੇ ਗਿਣ ਕੇ ਲਾਉਂਦਾ। ਇਹ ਆਹ ਦੀਵਾ ਕਿੰਨਾ ਕੁ ਹੈ?
ਆਹਾ, ਇਹਦੇ ਚ ਸਰ੍ਹੋਂ ਤੇਲ ਜਾਂ ਮਿੱਟੀ ਦਾ?
ਸਰ੍ਹੋਂ ਦਾ ਤੇਲ ਆ, ਦੇਸੀ ਘਿਓ ਰਲਾ ਕੇ ਹਾਂਜੀ, ਹਾਂ, ਲਾਉਂਦੇ ਹਾਂ ਅਸੀਂ, ਬਾਲਦਾ ਮੈਂ।
ਹੁਣ ਵੀ ਚੱਲਦਾ ਹਜੇ?
ਅੱਛਾ। ਸੰਝ ਨੂੰ ਜਦ ਬੰਦ ਕਰ, ਉਰੇ ਬਾਲ ਕੇ ਜਾਣਾ, ਸਵੇਰੇ ਨੂੰ ਆ ਕੇ ਬਲਦਾ ਹੁੰਦਾ।
ਅੱਛਾ ਜੀ।
ਅੱਛਾ, ਜਾਣੀ ਕਿ ਢੱਕਣ ਵਾਲੇ ਦੀਵੇ ਦਾ ਹੁੰਦਾ, ਤਾਂ ਕਰਕੇ ਇਹਨੂੰ ਇਹ।
12 ਇਹਨਾਂ ਦਾ ਆਹ ਹੁੰਦਾ। ਹਾਂਜੀ,
ਉਹ ਦੇਖੋ ਯਾਰ, ਇਹ ਆਪਾਂ ਨੂੰ ਹੁਣ ਪਤਾ ਲੱਗਾ, ਇੰਨਾ ਤਕਨੀਕ ਆਪਾਂ ਚੀਜ਼ਾਂ ਦੇਖਦੇ ਹਾਂ ਨਾ, ਤੇ ਜਦੋਂ ਇਹ ਬਣਾਈ ਹੋਊਗੀ ਕੋਈ ਅੱਜ ਤੋਂ 100-150 ਸਾਲ ਪਹਿਲਾਂ ਕਿਸੇ ਨੇ ਚੀਜ਼, ਕਿਵੇਂ ਸੋਚ ਕੇ ਬਣਾਈ ਆ।
ਹਾਂਜੀ, ਹਾਂ।
ਇੱਕ ਆਹ ਵੀ ਦੀਵਾ ਹੀ ਹੈ ਜੀ?
ਇਹ ਵੀ ਦੀਵਾ ਹੈ। ਇਹ ਸੁਨਿਆਰਿਆਂ ਕੋਲ ਹੁੰਦਾ ਤੇ ਜਾਂ ਗਹਿਣੇ ਬਣਾਉਣ ਤੇ।
ਆਹ ਵਾਲਾ ਜੀ?
ਹਾਂਜੀ, ਹਾਂ।
ਅੱਛਾ, ਜਿਹੜੀ ਉਹ ਬੱਤੀ ਹੁੰਦੀ ਸੀ?
ਬਸ, ਹਾਂ, ਇਹਦੇ ਮੂਹਰੇ ਢੱਕਣ ਲੱਗ ਜਾਂਦਾ, ਬਾਹਰ ਢੱਕਣ ਵਾਲਾ ਪਿਆ। ਬਸ ਢੱਕਣ ਲਾ ਦਿੰਦੇ ਤੇ ਬੁਝੋ ਦਿੰਦੇ ਤੇ ਇਹਦੇ ਵਿੱਚ ਪਾਉਂਦੇ ਤੇ।
ਤੇ ਇੱਥੇ ਇਸ ਆਪਣੇ ਜਿਹੜਾ ਤੁਹਾਡਾ ਮਿਊਜ਼ੀਅਮ ਬਣਾਇਆ, ਕਿੰਨਾ ਸਮਾਂ ਇਹਨੂੰ ਦਿੰਦੇ ਜੀ? ਮਤਲਬ ਕਿ ਇਹਦੇ ਵਿੱਚ ਜਿਵੇਂ ਅੱਜ ਅਸੀਂ ਆਏ ਆ, ਆਏ ਆਉਣੇ ਆ ਜਾਂ ਨਿੱਤ ਵਾਂਗੂ ਇੱਥੇ ਆਉਣੇ ਹੁੰਦੇ?
ਨਹੀਂ, ਉਰੇ ਤਾਂ ਜੀ 12 ਮਹੀਨੇ 30 ਦਿਨ ਇਹ ਤਾਂ ਖੁੱਲ੍ਹਾ ਹੈ ਜੀ।
ਨਹੀਂ, ਤੁਸੀਂ ਇੱਥੇ ਮਤਲਬ ਕਿ ਕਿੰਨਾ ਸਮਾਂ?
ਮੈਂ ਜੇ ਬਾਹਰ ਗਿਆ ਵਾ ਤਾਂ ਮੇਰੇ ਬੱਚੇ, ਮਾਤਾ, ਬੇਬੇ, ਬਾਪੂ, ਕੋਈ ਨਾ ਕੋਈ ਉਰੇ ਬੈਠਾ ਜੀ 24 ਘੰਟੇ।
ਯਾਨੀ ਕਿ ਜਿਵੇਂ ਕਹਿ ਦਿੰਦੇ ਵੀ ਇਹ ਘੋੜੀ ਨੂੰ ਪਾਲਣਾ ਵੀ ਉਹਨੂੰ ਤੁਰੇ ਫਿਰਨਾ ਉਹਦੇ ਕੋਲ, ਉਹ ਗੱਲ ਹੋਈ ਪਈ ਹੈ ਵੀ ਇੱਥੇ
ਪੱਕੇ ਜੀ। ਮੇਰਾ ਜ਼ਿੰਦਗੀ ਦਾ ਜਿੰਨਾ ਸਮਾਂ ਸਾਰਿਆਂ ਤੋਂ ਵੱਧ ਇਹਦੇ ਵਿੱਚ ਬੀਤਦਾ।
ਅੱਛਾ ਜੀ।
ਜੇ ਕਿਸੇ ਨੂੰ ਮੈਂ, ਜੇ ਸਾਡੇ ਹੁਣ ਰਿਸ਼ਤੇਦਾਰ ਵੀ ਉਰੀ ਤੇ ਮੁੜ ਜਾਂਦੇ, ਕਈ ਉੱਧਰ ਘਰਾਂ ਵੀ ਨਹੀਂ ਜਾਂਦੇ, ਆਪਣਾ ਘਰ ਅਲੱਗ ਆ, ਵੀ ਉਰੀ ਤੇ ਮੁੜ ਜਾਂਦੇ ਆ। ਉਹ ਕਹਿੰਦੇ ਨੇ ਬਸ ਉੱਧਰ ਕੀ ਕਰਨਾ, ਉਰੇ ਚਾਹ ਪਾਣੀ ਪੀ ਲਈ, ਉਰੀ ਰੋਟੀ ਪਾਣੀ ਛਕ ਕੇ ਮੁੜ
ਠੀਕ ਹੈ ਜੀ। ਇਹ ਆਹ ਵਾਲੇ ਜੀ ਡੋਲ ਆ ਕਿ ਟਿੰਡਾਂ, ਕੀ
ਇਹ ਡੋਲ ਆ ਜੀ, ਡੋਲਚੀਆਂ ਹੇਠਲੀਆਂ ਤਾਂ।
ਅੱਛਾ।
ਡੋਲ ਔਰ ਡੋਲਚੀ 'ਚ ਫਰਕ ਆ।
ਡੋਲ ਤੇ ਡੋਲਚੀ।
ਡੋਲਚੀ ਹੁੰਦੀ ਆ ਕੂਈ ਪਰ ਪਵਾਈ ਵੀ, ਉਹ ਛੋਟੀ ਹੁੰਦੀ ਆ। ਇਹ ਡੋਲਚੀਆਂ ਦੋ ਜਿਹੜੀਆਂ ਹੇਠਾਂ ਵਾਲੀਆਂ।
ਹੇਠਾਂ ਵਾਲੀਆਂ।
ਜਿਹੜਾ ਉੱਪਰ ਵਾਲਾ ਇੱਕ ਡੋਲ ਆ, ਇੱਕ ਹੈਗੀ ਆ ਸਰਾਹੀ।
ਇਹ ਖੂਹ ਚੋਂ ਪਾਣੀ ਕੱਢਣ ਵਾਸਤੇ ਹੁੰਦਾ?
ਇਹ ਪਾਣੀ ਕੱਢਣ ਵਾਸਤੇ। ਇਹ ਕੂਈਆਂ 'ਚ ਹੁੰਦੀਆਂ ਤੇ ਡੋਲਚੀਆਂ, ਡੋਲ ਹੁੰਦੇ ਤੇ ਖੂਹਾਂ ਪਰ ਆ।
ਹਾਂ।
ਜਿਹਨੂੰ ਉਹ ਝੜਾਂ ਜਿਹੀਆਂ ਲੱਗੀਆਂ ਵੀਆਂ, ਕੁੰਡੇ, ਕੁੰਡੀਆਂ ਜਿਹੀਆਂ।
ਨਾਲ ਲੱਗੇ ਹੋਏ ਆ।
ਉਹ ਹੈਗੇ ਆ, ਕੰਡਾ ਕਹਿ ਦਿੰਦੇ ਤੇ ਜਾਂ ਬਿੱਲੀਆਂ ਕਹਿ ਦਿੰਦੇ ਤੇ।
ਅੱਛਾ।
ਜੇ ਖੂਹ 'ਚ ਡੋਲ, ਬਾਲਟੀ ਜਾਂ ਕੁਛ ਗਿਰ ਗਿਆ, ਹਾਂ, ਉਹ ਕੱਢਣੇ ਵਾਸਤੇ।
ਕੱਢਣ ਨੂੰ।
ਹਾਂ।
ਵੀ ਆਹ ਹਿਸਾਬ ਦਾ ਉਹ ਸਾਡੇ ਉਰੇ ਪੁਆਧ 'ਚ ਚੱਲਦਾ ਰਿਹਾ ਹੁਣ ਤੱਕ। ਅਸੀਂ ਤੂੜੀ ਢੋਂਦੇ ਰਹੇ, ਤੰਗੜ ਵੀ ਕਹਿੰਦੇ ਤੇ ਤੇ ਜਾਲਾ ਵੀ ਕਹਿੰਦੇ ਹੁੰਦੇ।
ਆਹ ਵਾਲਾ ਇਹ ਨਾਲ ਇਕੱਠਾ ਕਰਕੇ ਰੱਖਿਆ ਹੋਇਆ। ਇੱਕ ਉਹਦੇ ਨਾਲ ਪਰਲੇ ਪਾਸੇ ਕੀ?
ਉਹ ਨਾਲੇ ਬੁਣਨਾ ਅੱਡਾ ਹੈ। ਹਾਂ। ਉਹਦੇ ਵਿੱਚ ਪਈ ਹੈ ਇੱਕ ਕਪਾਹ ਵੇਲਣੀ। ਕਪਾਹ ਵੇਲਣੀ ਦੇ ਹੇਠਾਂ ਹੈਗਾ ਛੋਟਾ ਜਿਹਾ ਗੱਡਾ ਬਣਾਇਆ ਵਾ, ਇੱਕ ਬੱਚਾ ਉੱਪਰ ਬਹਿ ਜਾਂਦਾ ਤੇ ਇੱਕ ਮੂਹਰੇ ਖਿੱਚਦਾ ਤਾ।
ਗਡੀਰਾ।
ਗੱਡਾ, ਗੱਡਾ, ਹਾਂ, ਗਡੀਰਾ, ਗਡੀਰਾ ਤਾਂ ਹੈ ਜਿਹਦੇ ਵਿੱਚ ਸਿੱਖਦਾ ਤਾ, ਹਾਂ, ਉਹਨੂੰ
ਗਡੀਰਾ ਜਿਹੜਾ ਬੱਚਾ ਆਪ ਤੁਰਦਾ ਹੁੰਦਾ ਸੀ। ਅੱਜ ਕੱਲ੍ਹ ਵਾਕਰ ਲੈ ਦਿੰਦੇ ਆ, ਉਹਦੀ ਜਗ੍ਹਾ ਪਹਿਲਾਂ ਗਡੀਰੇ ਹੁੰਦੇ ਸੀ।
ਇਹ ਵੀ ਸਾਡਾ ਖਾਨਦਾਨੀ, ਇਹ ਵੀ ਘੱਟ ਤੇ ਘੱਟ 80-90 ਸਾਲ ਪੁਰਾਣਾ ਹੈ।
ਇਹ ਵਾਲਾ ਜੀ?
ਹਾਂ ਜੀ, ਹਾਂ।
ਠੀਕ ਹੈ। ਤੁਸੀਂ ਵੀ ਇਹ ਤੇ ਤੁਰਨਾ ਸਿੱਖਿਆ ਜੀ?
ਮੈਂ ਬਸ ਮੇਰੇ ਤੱਕੇ ਵਰਤੇ ਆ ਤੇ ਨਿਗਾਹ ਜਾਤੇ ਮੈਂ ਸਾਂਭ ਲਿਆ। ਆਹ ਜਿਹੜੇ ਉੱਪਰ ਪਈਆਂ, ਬੇਲਣੇ ਬਾਹਰ ਪਏ ਆ ਤਿੰਨ।
ਹਾਂ, ਉੱਪਰ ਪਈਆਂ, ਹਾਂ। ਇੱਕ ਇੱਕ ਫੁੱਟੀ ਪਾਈ ਜਾਂਦੇ ਸੀ।
ਹਾਂ ਜੀ, ਹਾਂ। ਬੇਲਣੇ ਬਾਹਰ ਪਏ ਆ, ਬੇਲਣੀਆਂ ਪਰ ਛੋਟੀਆਂ ਕੁੜੀਆਂ ਸਿੱਖ ਲੈਂਦੀਆਂ ਤੀਆਂ।
ਤੇ ਆਹ ਜਿੰਦਰੀ ਬੜਾ ਵਧੀਆ ਯਾਰ।
ਇਹ ਜਿੰਦਰੀ ਹੈ ਜੀ ਇਹ।
ਕਿਆ ਬਾਤ ਹੈ ਯਾਰ।
ਵੱਟਾਂ ਕੱਢਣੇ ਨੂੰ, ਹਾਂ ਜੀ, ਹਾਂ।
ਆ ਵਾਕਈ ਉਹ ਗੱਲ ਹੈ ਨਾ, ਇਹਦੇ ਤੇ ਵੀ ਮੋਰਲੀਆਂ ਬਣਾਈਆਂ ਪਈਆਂ।
ਹਾਂ, ਮੋਰਨੀਆਂ ਬਣਾਈਆਂ, ਵਧੀਆ ਤਰੀਕੇ ਨਾਲ ਬਣਾਈ ਹੋਈ ਹੈ ਜੀ। ਟਾਹਲੀ ਦੀ ਆ ਸਾਰੀ ਉਹ।
ਆਹ ਤੱਕੜੀ ਵੀ
ਇਹ ਜਦ ਆਪਣੇ ਠੇਕੇ ਤੇ ਜੀ, ਫੀਮ ਭੁੱਕੀ ਦੇ। ਅੱਛਾ। ਜਦ ਇਹਦੇ ਗੈਲ ਫੀਮ ਭੁੱਕੀ ਵੇਚਦੇ ਤੇ ਜੀ ਤੋਲ ਕੇ।
ਹਾਂ, ਇਹਦੇ ਤੇ।
ਹਾਂਜੀ।
ਸਪੈਸ਼ਲ ਕੰਡਾ ਹੈ।
ਹਾਂਜੀ, ਹਾਂਜੀ।
ਇਹ ਦੇਖ ਕਿੰਨਾ ਹਨਾ ਐਕੂਰੇਸੀ ਹੋਊ ਇਹਦੀ ਵੀ ਫੀਮ ਤਾਂ ਅਸਲ ਤੋਲਿਆਂ 'ਚ ਹੀ ਜਾਣੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਕਿਵੇਂ ਤੋਲਦਾ ਹੋਊ। ਠੀਕ। ਇਹ ਆਹ ਕੀ ਚੀਜ਼ ਹੈ ਜੀ?
ਇਹ ਥਰਮੋਸ ਆ ਜੀ, ਹੁਣ ਆਪਣੇ ਆਈਆਂ ਥਰਮੋਸਾਂ। ਇਹ ਪਹਿਲੀ ਥਰਮੋਸ ਆ ਜੀ, ਇਹ 1901 ਦੀ ਬਣੀ ਵੀ ਆ।
ਇਹਦੇ ਵਿੱਚ ਵੀ ਕੋਈ ਅੰਦਰ ਕੱਚ ਆ ਜਾਂ?
ਹਾਂ, ਇਹਦੇ ਹੈ ਪਿੱਤਲ ਦੀ ਆ ਜੀ ਇਹ। ਇਹਦੇ ਵਿੱਚ ਚਾਹ ਨਹੀਂ ਠੰਡੀ ਹੁੰਦੀ, ਇੱਕ ਤਾਂ ਖੁੱਲ੍ਹਦੀ ਹੈ ਉਰੇ ਤੇ। ਆਹ ਖੁੱਲ੍ਹ ਗਈ ਜੀ।
ਹਾਂਜੀ।
ਜਿਹਦੇ 'ਚ ਚੀਜ਼ ਪਾਉਣੀ ਆ ਜਾਂ ਆਪਾਂ ਨੇ ਕੱਢਣੀ ਆ ਜੀ, ਜਿੱਕਣ ਉੱਪਰ ਹੋਣਾ ਛੋਟੇ ਢੱਕਣ ਆ ਗਿਆ, ਉਰੇ ਤੇ ਲਹਿਦਾ ਖੁੱਲ੍ਹਣਾ।
ਅੱਛਾ, ਇੱਥੋਂ ਦੀ।
ਇਹ ਪੂਰੀ ਨਹੀਂ ਹੈਗੀ, ਇਹਦਾ ਗਲਾਸ ਖੋ ਗਿਆ। ਇਹਦੇ ਉੱਪਰ ਇੱਕ ਗਲਾਸ ਹੁੰਦਾ ਤਾ ਤੇ ਪੇਚ ਅੰਦਰ। ਛੋਟਾ ਜਿਹਾ ਗਲਾਸ ਹੁੰਦਾ ਤਾ।
ਠੀਕ ਹੈ ਜੀ।
ਠੀਕ ਹੈ। ਤੇ ਆਹ ਸੁਨਿਆਰੇ ਦੀ ਤੱਕੜੀ ਹੈ?
ਇਹ ਸੁਨਿਆਰੇ ਦੀ ਨਹੀਂ, ਇਹ ਦਵਾਈਆਂ ਤੋਲਣੇ ਵਾਲੀ ਹੈ ਜੀ।
ਵੈਦ ਦੀ ਹੈ।
ਵੈਦ ਦੀ ਤੱਕੜੀ।
ਵੈਦ ਦੀ ਤੱਕੜੀ ਹੈ।
ਹਾਂਜੀ।
ਠੀਕ ਹੈ ਜੀ। ਓਕੇ।
ਇਹ ਸਭ ਤੋਂ ਵੱਧ ਪੁਰਾਣਾ ਲੌਕ ਆ ਜੀ, ਹਾਂ।
ਹਾਂਜੀ।
ਸਭ ਤੋਂ ਇਹ 1800 ਵਾਲੇ ਦਹਾਕੇ ਦਾ ਬਣਿਆ ਹੋਇਆ ਜੀ।
1800 ਦਾ?
ਹਾਂ, 1800 ਤੇ ਵੀ ਜਾਣੀ ਕਿ ਬਸ ਉੱਧਰ ਅੱਧਰ ਬਣਿਆ ਪਿਆ ਜੀ।
ਅੱਛਾ ਜੀ, ਅੱਛਾ।
ਇਹ ਪਿੱਤਲ ਲੋਹਾ ਜੀ?
ਇਹ ਲੋਹਾ ਹੈ ਜੀ। ਪੇਚਾਂ ਵਾਲੇ ਲੌਕ ਤੇ ਜੀ, ਇਹ ਮੁੱਠੀ ਜਿੰਦਾ ਕਹਿੰਦੇ ਜੀ ਇਹਨੂੰ।
ਓਕੇ, ਅੱਛਾ। ਤੇ ਆਹ ਜਿਹਦੇ ਉੱਪਰ ਮੋਰਲੀਆਂ ਬਣਾਈਆਂ ਹੋਈਆਂ ਜੀ ਇਹ?
ਇਹ ਮੋਰਨੀ ਦੇ ਹੇਠਾਂ ਚਰਖਾ ਹੈ ਜੀ, ਇਹ ਗਾਂਧੀ ਵਾਲਾ।
ਗਾਂਧੀ ਵਾਲਾ ਜਿਹੜਾ ਇਹ ਘੁੰਮਦਾ।
ਹਾਂ ਜੀ, ਹਾਂ, ਘੁੰਮਦਾ ਤਾ। ਮੋਰਨੀਆਂ ਤੋਂ ਉੱਪਰ ਇਹ ਪਿੱਤਲ ਦੀਆਂ ਲੱਕੜ ਦੇ ਉੱਪਰ ਲਾ ਕੇ ਬਣਵਾਈਆਂ ਹੋਈਆਂ ਜੀ।
ਇੱਕ ਆਹ ਰੋਟੀ ਵਾਲੇ ਟਿਫਨ ਬਹੁਤ ਪਏ ਆ ਨਾ।
ਇਹ ਟਿਫਨ ਆ, ਇਹ ਟਿਫਨ ਨੂੰ ਲੌਕ ਲੱਗਦਾ ਦੇਖੋ ਉੱਪਰ।
ਅੱਛਾ ਜੀ।
ਇਹ ਮਹਾਜਨਾਂ ਦੇ ਘਰਾਂ ਹੁੰਦੀ ਸੀ ਜ਼ਿਆਦਾ।
ਨਹੀਂ, ਆਹ ਥੱਲੇ ਕੁੰਡੀ ਲੱਗੀ।
ਆਹ ਦੇਖੋ, ਆਹ ਦੇਖੋ, ਕੁੰਡੀ ਲੱਗੀ।
ਇੱਧਰ।
ਅੱਛਾ ਜੀ, ਅੱਛਾ।
ਇਹਨੂੰ ਲੌਕ ਲੱਗਿਆ ਵਾ ਹੁੰਦਾ ਤਾ, ਮਹਾਜਨ ਕੋਲ ਚਾਬੀ ਹੁੰਦੀ ਤੀ ਇੱਕ ਦੁਕਾਨਦਾਰ ਕੋਲ, ਹਾਂ। ਇੱਕ ਬਨਿਆਣੀ ਕੋਲ ਚਾਬੀ ਹੁੰਦੀ ਤੀ।
ਹਾਂ।
ਫਿਰ ਜਦ ਨੌਕਰਾਂ ਕੋਲ ਰੋਟੀ ਭੇਜਦੇ ਤੇ ਵੀ ਕਿਤੇ ਨੌਕਰ ਵਿੱਚ ਤੇ ਖਾ ਨਾ ਜਾਂ ਕੁਛ ਪਾ ਨਾ, ਇਹਨਾਂ ਨੂੰ ਯਕੀਨ ਨਹੀਂ ਤਾ ਹੁੰਦਾ। ਫਿਰ ਇੱਕ ਚਾਬੀ ਉੱਥੇ, ਇੱਕ ਚਾਬੀ ਇਹਨਾਂ ਦੇ ਘਰਾਂ। ਫਿਰ ਇਹਨੂੰ ਲੌਕ ਲਾ ਕੇ ਭੇਜ।
ਹਾਂ, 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 ਹਾਂ।
ਠੀਕ ਹੈ ਜੀ। ਤੇ ਇਹ ਕੀ ਹੁੱਕਾ ਟਾਈਪ?
ਇਹ ਹੁੱਕੀ ਹੈ, ਸਫਰੀ ਹੁੱਕੀ ਹੈ ਜੀ। ਜਦ ਅੱਗੇ ਸਫ਼ਰ ਨੂੰ ਜਾਂਦੇ ਤੇ ਇਹ ਛੋਟੀ ਜਿਹੀ ਹੁੱਕੀ ਕੋਲ ਰੱਖਦੇ ਤੇ ਜੀ, ਜਿਹੜੇ ਹੁੱਕਾ ਜ਼ਿਆਦਾ ਪੀਂਦੇ ਤੇ ਜੀ।
ਉਹ ਫਿਰ ਅਗਲੇ ਆਪਦਾ ਨਸ਼ਾ ਵੀ ਪੂਰਾ ਠਰਕ ਪੂਰਾ ਕਰ।
ਹਾਂਜੀ, ਹਾਂਜੀ।
ਇਹ ਕਮਾਲ ਦੀਆਂ ਗੱਲਾਂ। ਆਹ ਵਾਲੀ ਚੀਜ਼ ਆਪਾਂ ਫਿਲਮਾਂ 'ਚ ਵੇਖਦੇ ਹੁੰਦੇ ਇਹੋ ਜਿਹੇ ਪੈਗ ਜਿਹੇ ਲਾਉਣ ਨੂੰ ਨਾ।
ਉਹ ਸਟੀਲ ਦੀ ਹੁੰਦੀ ਹੈ ਜੀ, ਇਹ ਪਿੱਤਲ ਦੀ, ਅੰਗਰੇਜ਼ਾਂ ਦੇ ਹਾਂਜੀ, ਅੰਗਰੇਜ਼ਾਂ ਦੇ ਟਾਈਮ ਦੀ ਹੈ ਜੀ।
ਹੈ ਇਸੇ ਕੰਮ ਨੂੰ ਹੀ ਆ? ਕਿੰਨੀ ਕੁ ਪੈਂਦੀ ਹੋਊਗੀ ਯਾਰ?
ਇਹਦੇ ਵਿੱਚ ਪੈਂਦਾ ਜੀ ਡੇਢ ਪਊਆ।
ਅੱਛਾ।
ਹਾਂ, ਮੇਰੇ ਸਾਰਾ ਨਿਚੋੜ ਕੱਢਿਆ ਹੋਇਆ, ਕਰਕੇ ਦੇਖਿਆ ਵਾ।
ਨਹੀਂ, ਠੀਕ ਆ ਫਿਰ।
ਆਹ ਲੌਕ ਹੋਰ ਹੀ ਤਰ੍ਹਾਂ ਦੇ ਪਏ ਆ।
ਹਾਂ, ਇਹ ਨਿਊਲੀ ਜਿੰਦੇ ਆ ਜੀ।
ਅੱਛਾ ਜੀ।
ਜਿੰਦਿਆਂ ਤੋਂ ਕੰਮ ਸ਼ੁਰੂ ਕੀਤਾ, ਇਹ ਤਾਂ ਜਿੰਦੇ ਪਏ ਵੀ ਹਰ ਕਿਸਮ ਦੇ ਹਨਾ। ਸਹੀ ਗੱਲ। ਆਹ ਬਾਲਟੀ ਹੈ ਜੀ ਨਾਰਮਲ?
ਇਹ ਕਲਕੱਤੇ ਬਾਲਟੀ ਬਣੀ ਤੀ ਜੀ, ਇਹ ਖਤਮ ਹੋ ਗਈਆਂ ਹੁਣ ਤਾਂ ਬਿਲਕੁਲ ਜੀ। ਇਹ ਕਲਕੱਤੇ ਬਾਲਟੀਆਂ ਬਣੀਆਂ ਤੀਆਂ ਪਹਿਲਾਂ, ਬਾਲਟੀ ਇਹ ਤੇ ਚੱਲੀ ਆ।
ਤੇ ਨਾਲ ਦੀ ਨਾਲ ਇੱਧਰ ਵੀ ਵੇਖ ਸਕਦੇ ਤੁਸੀਂ, ਐਡੀ ਗੱਲ ਕੋਈ ਨਹੀਂ, ਇਕੱਲੀ ਕਲੈਕਸ਼ਨ ਨਹੀਂ, ਸਮਾਂ ਇਹਨੂੰ ਵੀ ਦਿੰਦੇ ਆ।
ਹਾਂਜੀ।
ਇਹ ਵਾਲਾ ਸੰਦੂਕ?
ਇਹ ਸੰਦੂਕ ਜੀ ਲੁਧਿਆਣੇ ਸ਼ਹਿਰ ਤੋਂ ਲਿਆਂਦਾ ਤਾ ਜੀ ਆਪਾਂ ਨੇ। ਪਹਿਲਾਂ ਤਾਂ ਜੀ ਪੈਸਿਆਂ ਨੂੰ ਲਿੱਤਾ ਤਾ ਮੈਂ ਇਹ।
ਹਾਂ।
ਫੇਰ ਉਹ ਉਰੇ ਆ ਗਏ ਵੀ ਕਹਿੰਦੇ ਵੀ ਕਿੰਨੇ ਦਾ, ਮੈਂ ਕਿਹਾ ਵੀ ਤੁਹਾਨੂੰ ਪਤਾ ਵੀ ਕਿੰਨੇ ਦਾ ਲਿੱਤਾ।
ਹਾਂ।
ਫੇਰ ਉਹ ਆਪਾਂ ਨੂੰ ਪੈਸੇ ਮੋੜ ਗਏ ਤੇ ਜੀ ਇਹਦੇ ਸਾਰੇ। ਉਹ ਗੱਲ ਹੋਰ ਸਮਾਨ ਤਾਂ ਫਿਰ ਮੈਂ ਤਾਂ ਉਹਨਾਂ ਦੇ ਬਜ਼ੁਰਗਾਂ ਦੀ ਫੋਟੋ ਲਾਤੀ ਸੀ ਇਹਦੇ ਵਿੱਚ।
ਅੱਛਾ, ਇਹ ਉਹਨਾਂ ਦੀ ਨਾਲ ਫੋਟੋ।
ਹਾਂਜੀ, ਹਾਂਜੀ।
ਚਲੋ ਠੀਕ ਆ ਫਿਰ, ਇਹ ਵੀ ਇੱਕ।
ਹਾਂ, ਉਹਨਾਂ ਨੇ ਕੋਈ ਆਪਾਂ ਤੇ ਰੁਪਈਆ ਨਹੀਂ ਲਿੱਤਾ, ਫ੍ਰੀ ਦਿੱਤਾ ਜੀ।
ਹਾਂ, ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਚੰਗੀ ਗੱਲ।
ਹਾਂ।
ਤੇ ਇਹ ਨਾਲ ਬੈੱਡ ਇਹਦੇ ਨਾਲ ਦਾ ਹੀ ਹੈ ਜੀ?
ਇਹ ਪਲੰਗ ਤਾਂ ਜੀ ਇਹਦੇ ਗੈਲ ਜੀ। ਹਾਂਜੀ, ਇਹਦੇ ਗੈਲ ਦਾ ਪਲੰਗ।
ਇਹ ਬਹਿ ਜਾ ਤੇ ਮਾੜਾ ਜਿਹਾ।
ਹਾਂਜੀ, ਹਾਂਜੀ, ਮੈਂ ਇਹਦੇ ਉੱਪਰ ਪੈਂਦਾ ਜੀ ਨਾ ਪਰੇ।
ਅੱਛਾ, ਆਹ ਕਿਸ ਚੀਜ਼ ਦਾ ਬਣਿਆ ਹੋਇਆ ਜੀ?
ਇਹ ਟਾਈਲਾਂ ਜੀ, ਇਹ ਚੀਨੀ ਦੀਆਂ।
ਅੱਛਾ, ਚੀਨੀ ਜਿਹੜੀਆਂ ਅੱਜ ਕੱਲ੍ਹ ਆਪਾਂ ਲਾਉਣੇ ਆ।
ਜਿਹੜੀਆਂ ਆਪਾਂ ਲਾਉਂਦੇ ਹਾਂ ਬਾਥਰੂਮਾਂ 'ਚ ਜਾਂ।
ਇਹ ਹੁਣ ਵਾਲੀਆਂ ਵਾ?
ਨਾ ਜੀ ਨਾ, ਤਾਂ ਪਹਿਲਾਂ।
ਹੈ ਉਦੋਂ ਦੀਆਂ। ਚੀਨੀ ਮਿੱਟੀ ਪਹਿਲਾਂ।
ਮੇਰੇ ਕੋਲ ਇੱਕ ਬਾਹਰ ਟਾਈਲਾਂ ਲੱਗੀਆਂ ਹੋਈਆਂ ਫੋਟੋਆਂ ਦੋ, ਉਹ ਇੱਕ 400 ਸਾਲ ਪੁਰਾਣੀ ਹਵੇਲੀ ਢਾਈ ਤੀ, ਮੈਂ ਉਹ ਚੋਂ ਕੱਢ ਕੇ ਲਿਆਇਆ ਤਾ।
ਅੱਛਾ ਜੀ।
ਬਾਹਰ ਲੱਗੀਆਂ ਹੋਈਆਂ, ਇੱਕ ਹਨੂਮਾਨ ਜੀ ਦੀ, ਇੱਕ ਗਣੇਸ਼ ਜੀ ਦੀ ਆ। 400 ਸਾਲ ਪੁਰਾਣੀ, ਉਹਦੇ ਵਿੱਚ ਬਵਾਨੀ ਸ਼ਹਿਰ ਦੇ ਵਿੱਚ ਹਵੇਲੀ ਤੀ।